ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਪੁਲ ਪੁਖਤਾ ਸਾਹਿਬ, ਟਾਂਡਾ ਉੜਮੁੜ, ਜ਼ਿਲ੍ਹਾ ਹੁਸ਼ਿਆਰਪੁਰ, ਪੰਜਾਬ। ਆਪ ਜੀ ਪਿੱਛੇ ਵੇਖ ਰਹੇ ਹੋ ਜੋ ਪਾਵਨ ਸਥਾਨ ਕਾਲੀ ਵੇਈਂ ਦੇ ਉੱਤੇ ਸੁਭਾਏਮਾਨ ਹੈ ਤੇ ਕਾਲੀ ਵੇਈਂ ਦੀ ਸਥਿਤੀ ਵੀ ਆਪ ਜੀ ਵੇਖ ਰਹੇ ਹੋ, ਬਹੁਤ ਜ਼ਿਆਦਾ ਪਾਣੀ ਹੈ। ਇੰਨਾ ਕਦੀ ਵੀ ਕਾਲੀ ਵੇਈਂ ਦੇ ਵਿੱਚ ਪਾਣੀ ਨਹੀਂ ਸੀ ਆਇਆ, ਜਿਵੇਂ 88 ਦੇ ਵਿੱਚ ਆਇਆ, 88 ਤੋਂ ਬਾਅਦ ਹੁਣ ਆਇਆ ਵਾ। ਸੋ ਬਿਆਸਾ ਦਰਿਆ ਇਹ ਵੀ ਬਹੁਤ ਜ਼ਿਆਦਾ ਦਾਇਰੇ ਦੇ ਵਿੱਚ ਫੈਲਿਆ ਹੋਇਆ ਤੇ ਜਿੰਨਾ ਪਾਣੀ ਹੋਣਾ ਇੰਨਾ 23 ਦੇ ਵਿੱਚ ਵੀ ਨਹੀਂ ਸੀ। ਸੋ ਬਹੁਤ ਜ਼ਿਆਦਾ ਲੋਕ ਪਿੰਡਾਂ ਦੇ ਪਿੰਡ ਘਰੋਂ ਬੇਘਰ ਹੋ ਕੇ ਸੜਕਾਂ ਦੇ ਉੱਤੇ, ਕਿਤੇ ਸਰਕਾਰੀ ਸਕੂਲਾਂ ਦੇ ਵਿੱਚ ਜਾਂ ਮੰਡੀਆਂ ਦੇ ਵਿੱਚ ਉਹਨਾਂ ਨੇ ਸ਼ਰਨ ਲਈ ਹੋਈ ਆ। ਸੋ ਜਿਵੇਂ ਜ਼ਿਲ੍ਹਾ ਤਰਨਤਾਰਨ ਸਾਹਿਬ ਦਾ ਪਿੰਡ ਸਭਰਾ, ਕੁੱਤੀਵਾਲਾ, ਘੜੁੰਮ, ਉਥੋਂ ਦਾ ਬੰਨ੍ਹ ਨੂੰ ਵੀ ਦਰਿਆ ਨੇ ਢਾਹ ਲਾਈ ਹੋਈ ਹੈ। ਤੇ ਫਿਰ ਬਾਊਪੁਰ ਜਿਹੜਾ ਸੁਲਤਾਨਪੁਰ ਲੋਧੀ ਦਾ ਏਰੀਆ ਵਾ, ਇੱਥੇ ਮਹਾਂਪੁਰਖਾਂ ਦੇ ਵੱਲੋਂ ਗੁਰੂ ਕੇ ਲੰਗਰ ਤੇ ਟੁੱਟ ਵਰਤ ਰਹੇ ਹਨ, ਨਾਲ ਚਾਹ ਦਾ ਲੰਗਰ, ਗੁਰੂ ਕੇ ਲੰਗਰ ਪ੍ਰਸ਼ਾਦੇ ਪਾਣੀ ਦਾ, ਨਾਲ ਬੰਨ੍ਹਾਂ ਨੂੰ ਮਜ਼ਬੂਤ ਕਰਨ ਦੀ ਜਿਹੜੀ ਸੇਵਾ, ਫਿਰ ਪਸ਼ੂਆਂ ਵਾਸਤੇ ਹਰੇ ਚਾਰੇ ਦੀ ਸੇਵਾ, ਜਿਵੇਂ ਅਚਾਰ ਪਾਇਆ ਹੁੰਦਾ ਵਾ ਸੇਲਰਾਂ ਦੇ ਉੱਤੇ, ਉਹ ਲਿਆਣ ਲਿਆਣ ਕੇ ਗੱਠਾਂ ਦੀਆਂ ਗੱਠਾਂ ਸੰਗਤਾਂ ਨੂੰ ਦਿੱਤੀਆਂ ਜਾ ਰਹੀਆਂ ਵਾ। ਸੋ ਆਪ ਸੰਗਤਾਂ ਨੂੰ ਬੇਨਤੀ ਹੈ ਕਿ ਜਿਹੜੀ ਇਹ ਬਿਪਤਾ ਦਾ ਸਮਾਂ ਬਣਿਆ ਵਾ, ਆਪਾਂ ਵੱਧ ਤੋਂ ਵੱਧ ਇੱਕ ਦੂਜੇ ਦਾ ਸਹਿਯੋਗ ਦੇ ਕੇ ਮੋਢੇ ਦੇ ਨਾਲ ਮੋਢਾ ਜੋੜ ਕੇ ਸੰਗਤਾਂ ਦੀ ਮਦਦ ਕਰ ਸਕੀਏ, ਗੁਰੂ ਸਾਹਿਬ ਦੀਆਂ ਖੁਸ਼ੀਆਂ ਲੈ ਸਕੀਏ।
ਬਾਬਾ ਜੀ, ਗੁਰਦੁਆਰੇ ਦੀ ਜੇਕਰ ਬਿਲਡਿੰਗ ਦੀ ਗੱਲ ਕੀਤੀ ਜਾਵੇ ਤਾਂ ਪਾਣੀ ਅੰਦਰ ਗਿਆ, ਕਿੰਨਾ ਕੁ ਨੁਕਸਾਨ ਹੋਇਆ ਜੀ?
ਵੇਖੋ, ਗੁਰੂ ਸਾਹਿਬ ਦੀ ਕਿਰਪਾ, ਇੱਥੇ ਕੋਈ ਨੁਕਸਾਨ ਨਹੀਂ ਹੋਇਆ। ਬਾਕੀ ਸਾਡੇ ਚਾਰ ਚੁਫੇਰੇ ਜਿਹੜੇ ਲੋਕਾਂ ਦੇ ਘਰ ਆ, ਉੱਥੇ ਪਾਣੀ ਜਾ ਵੜਿਆ ਵਾ। ਫਸਲਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਲਾਗੇ ਬੰਨੇ ਸਾਡੇ ਗੁਰੂ ਘਰ ਦੀ ਜ਼ਮੀਨ ਆ, ਉੱਥੇ ਵੀ ਬਹੁਤ ਜ਼ਿਆਦਾ ਜਿਹੜਾ ਫਸਲੀ ਨੁਕਸਾਨ ਹੋਇਆ। ਉਸ ਤਰ੍ਹਾਂ ਗੁਰੂ ਘਰ ਦੇ ਵਿੱਚ ਪਾਣੀ ਨਹੀਂ ਵੜਿਆ।
ਆਉਣ ਵਾਲੇ ਸਮੇਂ ਦੇ ਵਿੱਚ ਜੇ ਹਾਲਾਤ ਹੋਰ ਖਰਾਬ ਹੁੰਦੇ ਨੇ ਤੇ ਜੇਕਰ ਡੇਰਾ ਬਾਬਾ ਨਾਨਕ ਦੀ ਗੱਲ ਕੀਤੀ ਜਾਵੇ, ਹੋਰ ਪਿੰਡਾਂ ਦੇ ਵਿੱਚ ਦੀ ਗੱਲ ਕੀਤੀ ਜਾਵੇ, ਤੇ ਉਸ ਲਈ ਕੋਈ ਤਿਆਰੀ ਤੁਸੀਂ ਕੀਤੀ ਹੈ ਕਿ ਲੋਕਾਂ ਤੱਕ ਮਦਦ ਪਹੁੰਚਾਈ ਜਾ ਸਕੇ?
ਹਾਂ, ਸਾਡੀ ਵੇਖੋ ਪਹਿਲਾਂ ਤੋਂ ਹੀ ਮਦਦ ਆ ਗੁਰੂ ਸਾਹਿਬ ਦੀ ਕਿਰਪਾ ਨਾਲ ਸ਼ੁਰੂ ਤੋਂ ਹੀ। ਹੁਣ ਵੀ ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਕੋਲੇ ਸਰਾਵਾਂ ਵਾ, ਅਸੀਂ ਤੇ ਖੁੱਲ੍ਹਾ ਸੱਦਾ ਦਿੱਤਾ ਵਾ। ਜਿਵੇਂ ਹੁਣ ਰਮਦਾਸ, ਉੱਥੇ ਵੀ ਆਪਣੀ ਸੇਵਾ ਚੱਲ ਰਹੀ ਆ, ਤਰਨ ਤਾਰਨ ਸਾਹਿਬ ਸਰਾਵਾਂ, ਜਿੱਥੇ ਵੀ ਕਿਸੇ ਨੇ ਆਉਣਾ ਜ਼ਰੂਰ ਹੁਣ ਵੀ ਆਉਣ। ਆਉਣ ਵਾਲਾ ਸਮਾਂ ਸਾਡੀ ਤੇ ਇਹੋ ਅਰਦਾਸ, ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ। ਜੇ ਉਹਦੀ ਕਰਤੇ ਦੀ ਨੇਤ ਆ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਜਿੰਨੇ ਜੋਗੇ ਹੋਣਗੇ, ਉਨੀ ਹੀ ਸੇਵਾ ਕਰਾਂਗੇ।
ਬਹੁਤ ਬਹੁਤ ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਦੱਸ ਦਈਏ ਕਿ ਜਿਹੜੇ ਇਸ ਸਮੇਂ ਜਿਹੜੇ ਪੰਜਾਬ ਦੇ ਹਾਲਾਤ ਨੇ ਹੜ੍ਹ ਨੂੰ ਲੈ ਕੇ, ਉਹ ਕਾਫੀ ਖਰਾਬ ਨੇ। ਅਸੀਂ ਟਾਂਡੇ ਦੇ ਵਿੱਚ ਜਿਹੜਾ ਇੱਕ ਪਿੰਡ ਪੱਕੇ ਪੁਲ ਹੈ, ਉਹਦੇ ਨਾਲ ਜਿਹੜਾ ਛੇਵੀਂ ਪਾਤਸ਼ਾਹੀ ਗੁਰਦੁਆਰਾ, ਉਹਦੇ ਨਾਲ ਜਿਹੜੀ ਇੱਕ ਲੱਗਦੀ ਵੇਈਂ ਦਾ ਤੁਹਾਨੂੰ ਹਾਲ ਵਿਖਾ ਰਹੇ ਹਾਂ ਕਿ ਕਿਸੇ ਟਾਈਮ ਇਹ ਵੀ ਬੜੀ ਨੀਵੀਂ ਹੁੰਦੀ ਸੀ, ਪਰ ਅੱਜ ਇਹਦਾ ਵੀ ਜਿਹੜਾ ਜਲ ਦਾ ਪੱਧਰ ਜਿਹੜਾ ਬਹੁਤ ਉੱਚਾ ਹੋ ਚੁੱਕਾ ਹੈ। ਤਾਂ ਤੁਹਾਨੂੰ ਅਸੀਂ ਦਿਖਾਣਾ ਚਾਹੁੰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਗੁਰਦੁਆਰਾ ਸਾਹਿਬ ਦੀ ਜਿਹੜੀ ਬੇਸਮੈਂਟ ਦੇ ਵਿੱਚ ਵੀ ਪਾਣੀ ਜਿਹੜਾ ਅੰਦਰ ਵੜ ਚੁੱਕਾ ਹੈ।
ਤਾਂ ਹਾਲਾਤ ਇੱਥੇ ਵੀ ਖਰਾਬ ਹੈ। ਇਹਦੇ ਨਾਲ ਲੱਗਦੇ ਪਿੰਡ ਅਬਦੁੱਲਾਪੁਰ ਦੇ ਵਿੱਚ ਵੀ ਜਿਹੜੀ ਹੜ੍ਹ ਦੀ ਮਾਰ ਪਈ ਹੈ, ਅਸੀਂ ਤੁਹਾਨੂੰ ਉਹ ਵੀ ਦਿਖਾਵਾਂਗੇ। ਜਿਹੜਾ ਪਾਣੀ ਦਾ ਬਹਾਵ ਹੈ, ਉਹ ਬਹੁਤ ਤੇਜ਼ ਹੈ। ਦੱਸ ਦਈਏ ਕਿ ਜਦੋਂ ਅਸੀਂ ਭਾਈ ਸਾਹਿਬ ਨਾਲ ਗੱਲ ਕੀਤੀ ਸੀ ਤੇ ਜਿਹੜਾ ਪਿਛਲਾ, ਜਿਹੜੀ ਇੱਕ ਬੇਸਮੈਂਟ ਬਣ ਰਹੀ ਹੈ ਜਾਂ ਪਿਛਲਾ ਜਿਹੜਾ ਤਿਆਰ ਕਰ ਰਹੇ ਆ, ਉਹਦੇ ਵਿੱਚ ਵੀ ਜਿਹੜਾ ਇਹਨਾਂ ਦਾ ਲੈਂਟਰ ਜਿਹੜਾ ਗਿਰ ਚੁੱਕਾ ਤੇ ਉਹਦੇ ਵਿੱਚ ਪਾਣੀ ਵੜ ਚੁੱਕਾ ਹੈ। ਤੇ ਹਾਲਾਤ ਇੱਥੇ ਵੀ ਦੇਖਣ ਨੂੰ ਕਾਫੀ ਖਰਾਬ ਲੱਗ ਰਹੇ ਆ। ਜਿਹੜੇ ਲੋਕ ਦੂਰੋਂ ਦੂਰੋਂ ਵੇਖਣ ਆ ਰਹੇ ਨੇ ਕਿ ਕੀ ਹਾਲਾਤ ਨੇ ਇਸ ਸਮੇਂ।